ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਤਿੰਨ ਕੰਮ ਜ਼ਰੂਰ ਕਰਿਆ ਕਰੋ। ਇਹ ਤਿੰਨ ਕੰਮ ਕਰਨ ਦੇ ਨਾਲ ਸਾਨੂੰ ਰਾਤ ਨੂੰ ਨੀਂਦ ਵੀ ਬੜੀ ਸੋਹਣੀ ਆਉਂਦੀ ਆ ਅਤੇ ਸਾਡੀ ਜ਼ਿੰਦਗੀ ਦੀਆਂ ਕਈ ਸਮੱਸਿਆਵਾਂ, ਪਰੇਸ਼ਾਨੀਆਂ ਦੇ ਹੱਲ ਵੀ ਹੋ ਜਾਂਦੇ ਆ। ਸੋ ਇਹ ਕੰਮ ਕਿਹੜੇ ਆ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਕਈ ਮਨੁੱਖਾਂ ਦੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਪਰੇਸ਼ਾਨੀਆਂ ਨੇ ਤੇ ਹਰ ਬੰਦਾ ਚਾਹੁੰਦਾ ਕਿ ਮੇਰੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣ, ਮੇਰੀ ਜ਼ਿੰਦਗੀ ਸੋਹਣੀ ਸੁਖਾਲੀ ਹੋ ਜਾਵੇ। ਪਰ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਇੱਦਾਂ ਦੀਆਂ ਪਰੇਸ਼ਾਨੀਆਂ ਆ ਜਾਂਦੀਆਂ ਨੇ, ਕੁਝ ਇੱਦਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ ਜੋ ਸਾਡਾ ਮਨ ਦਾ ਬੋਝ ਬਣ ਜਾਂਦੀਆਂ ਨੇ, ਕਿਉਂਕਿ ਹਰ ਵੇਲੇ ਬੰਦਾ ਉਸੇ ਪਰੇਸ਼ਾਨੀ, ਉਸੇ ਸਮੱਸਿਆ ਬਾਰੇ ਸੋਚਦਾ ਰਹਿੰਦਾ ਤੇ ਸੋਚ ਸੋਚ ਕੇ ਅਸੀਂ ਦੁਖੀ ਪਰੇਸ਼ਾਨ ਹੁੰਦੇ ਰਹਿੰਦੇ ਹਾਂ। ਭਾਵ ਕਿ ਉਹ ਸਮੱਸਿਆਵਾਂ ਸਾਡੇ ਮਨ ਦੀ ਚਿੰਤਾ ਬਣ ਜਾਂਦੀਆਂ ਨੇ ਤੇ ਚਿੰਤਾ ਕਾਰਨ ਸਾਨੂੰ ਸੋਹਣੀ ਗੂੜ੍ਹੀ ਨੀਂਦ ਵੀ ਨਹੀਂ ਆਉਂਦੀ, ਕਿਉਂਕਿ ਜਦੋਂ ਬੰਦਾ ਇੱਕ ਵਾਰ ਸੋਚਾਂ ਦੇ ਵਿੱਚ ਪੈ ਜਾਂਦਾ ਹੈ ਤਾਂ ਸੋਚਦਿਆਂ ਸੋਚਦਿਆਂ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਸਮਾਂ ਲੰਘ ਗਿਆ। ਰਾਤ ਨੂੰ ਕਦੋਂ ਗਿਆਰਾਂ ਵੱਜ ਗਏ, ਕਦੋਂ ਬਾਰਾਂ ਵੱਜ ਗਏ, ਕਦੋਂ ਇੱਕ, ਕਦੋਂ ਦੋ। ਕਈ ਭੈਣ ਭਰਾ ਕਹਿੰਦੇ ਵੀ ਸਾਡੀ ਸਾਰੀ ਰਾਤ ਸੋਚਾਂ ਦੇ ਵਿੱਚ ਹੀ ਲੰਘ ਜਾਂਦੀ ਆ, ਅਸੀਂ ਸੋਚਦਿਆਂ ਹੋਇਆਂ ਕਦੇ ਪਾਸਾ ਇੱਧਰ ਨੂੰ ਪਲਟਦੇ ਹਾਂ, ਕਦੇ ਇੱਧਰ ਨੂੰ ਪਲਟਦੇ ਹਾਂ, ਪਰ ਨੀਂਦ ਨਹੀਂ ਆਉਂਦੀ। ਜੇ ਨੀਂਦ ਆ ਵੀ ਜਾਵੇ ਤਾਂ ਗੂੜ੍ਹੀ ਨੀਂਦ ਨਹੀਂ ਆਉਂਦੀ, ਨੀਂਦ ਦੇ ਵਿੱਚ ਵੀ ਇੱਕ ਬੇਚੈਨੀ ਜਿਹੀ ਲੱਗੀ ਰਹਿੰਦੀ ਆ। ਪਰ ਸੰਗਤ ਜੀ, ਸਾਡੇ ਸਰੀਰ ਦੇ ਲਈ ਸੋਹਣੀ ਗੂੜ੍ਹੀ ਨੀਂਦ ਦਾ ਆਉਣਾ ਵੀ ਬਹੁਤ ਜ਼ਰੂਰੀ ਆ। ਨੀਂਦ ਸਾਡੇ ਸਰੀਰ ਦੀ ਲੋੜ ਆ। ਜੇਕਰ ਸਾਡੇ ਸਰੀਰ ਨੂੰ ਪੂਰੀ ਨੀਂਦ ਨਾ ਮਿਲੇ ਤਾਂ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਦੁੱਖ, ਰੋਗ, ਬਿਮਾਰੀਆਂ ਲੱਗ ਸਕਦੀਆਂ ਨੇ। ਸਭ ਤੋਂ ਪਹਿਲਾਂ ਨੀਂਦ ਨਾ ਆਉਣ ਕਰਕੇ ਬੰਦੇ ਦਾ ਸਿਰ ਭਾਰਾ ਭਾਰਾ ਰਹਿੰਦਾ ਹੈ, ਸਰੀਰ ਬਿਨਾਂ ਵਜ੍ਹਾ ਤੋਂ ਥੱਕਿਆ ਟੁੱਟਿਆ ਰਹਿੰਦਾ ਹੈ, ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਆ ਜਾਂਦਾ ਹੈ। ਮਤਲਬ ਇੱਕ ਨੀਂਦ ਨਾ ਆਉਣ ਕਰਕੇ ਸਾਡੇ ਕਈ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਵਿਗਾੜ ਪੈ ਜਾਂਦੇ ਨੇ, ਬਹੁਤ ਜ਼ਿਆਦੀਆਂ ਸਮੱਸਿਆਵਾਂ ਵਧ ਜਾਂਦੀਆਂ ਨੇ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਤਿੰਨ ਕੰਮ ਜ਼ਰੂਰ ਕਰਿਆ ਕਰੋ। ਇਹ ਤਿੰਨ ਕੰਮ ਕਰਨ ਦੇ ਨਾਲ ਰਾਤ ਨੂੰ ਨੀਂਦ ਵੀ ਸੋਹਣੀ ਆ ਜਾਂਦੀ ਆ ਅਤੇ ਜੋ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ, ਪਰੇਸ਼ਾਨੀਆਂ ਨੇ ਨਾ, ਉਹਨਾਂ ਦੇ ਵੀ ਹੱਲ ਹੋਣੇ ਸ਼ੁਰੂ ਹੋ ਜਾਣਗੇ। ਤਾਂ ਸਭ ਤੋਂ ਪਹਿਲਾ ਕੰਮ ਕੀ ਕਰਨਾ ਹੈ, ਜਦੋਂ ਆਪਾਂ ਰਾਤ ਨੂੰ ਆਪਣੇ ਬਿਸਤਰ ਤੇ ਜਾਂਦੇ ਹਾਂ ਸੌਣ ਦੇ ਲਈ, ਤਾਂ ਸੌਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਆਪਣਾ ਟੀਵੀ, ਮੋਬਾਈਲ ਬੰਦ ਕਰ ਦਿਓ। ਕੁਝ ਸਮਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦਾ ਜਾਪ ਕਰੋ, ਆਪਣੇ ਗੁਰੂ ਚਰਨਾਂ ਦਾ ਧਿਆਨ ਧਰੋ, ਕਿਉਂਕਿ ਜਦੋਂ ਆਪਾਂ ਗੁਰੂ ਚਰਨਾਂ ਦਾ ਧਿਆਨ ਧਰਦੇ ਹਾਂ ਤਾਂ ਸਾਡਾ ਮਨ ਸ਼ਾਂਤ ਹੁੰਦਾ ਹੈ। ਫਿਰ ਇਕੱਲੀ ਇਕੱਲੀ ਸਮੱਸਿਆ, ਇਕੱਲੀ ਇਕੱਲੀ ਪਰੇਸ਼ਾਨੀ ਆਪਣੇ ਗੁਰੂ ਦੇ ਨਾਲ ਸਾਂਝੀ ਕਰੋ। ਜਦੋਂ ਆਪਾਂ ਆਪਣੇ ਮਨ ਦੇ ਬੋਝ, ਚਿੰਤਾਵਾਂ ਆਪਣੇ ਗੁਰੂ ਦੇ ਨਾਲ ਸਾਂਝੀਆਂ ਕਰਦੇ ਹਾਂ ਤਾਂ ਸਾਡੇ ਮਨ ਦੇ ਸਾਰੇ ਬੋਝ, ਚਿੰਤਾਵਾਂ ਲਹਿ ਜਾਂਦੀਆਂ ਨੇ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਨੂੰ ਉਹਨਾਂ ਦੇ ਹੱਲ ਵੀ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦਸ ਪੰਦਰਾਂ ਮਿੰਟ ਦਾ ਅਭਿਆਸ ਜ਼ਰੂਰ ਕਰਿਆ ਕਰੋ। ਇੱਕ ਤਾਂ ਵਾਹਿਗੁਰੂ ਜੀ ਦਾ ਨਾਮ ਜਪਣਾ, ਦੂਸਰਾ ਆਪਣੇ ਮਨ ਦੇ ਸਾਰੇ ਬੋਝ, ਚਿੰਤਾਵਾਂ ਗੁਰੂ ਸਾਹਿਬ ਜੀ ਦੇ ਨਾਲ ਸਾਂਝੀਆਂ ਕਰਨੀਆਂ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਪਰ ਜਦੋਂ ਆਪਾਂ ਬੋਲ ਬੋਲ ਕੇ ਇੱਕ ਇੱਕ ਕਰਕੇ ਆਪਣੀ ਸਮੱਸਿਆ, ਆਪਣੀ ਚਿੰਤਾ ਗੁਰੂ ਜੀ ਨੂੰ ਦੱਸਦੇ ਆ ਨਾ, ਸਾਡਾ ਮਨ ਹਲਕਾ ਹੋ ਜਾਂਦਾ ਹੈ। ਅਤੇ ਉਸ ਤੋਂ ਬਾਅਦ ਜੋ ਵੀ ਦਿਨ ਭਰ ਦੇ ਵਿੱਚ ਤੁਹਾਡੇ ਤੋਂ ਗਲਤੀਆਂ ਹੋਈਆਂ, ਕਿਉਂਕਿ ਸੰਗਤ ਜੀ ਦਿਨ ਭਰ ਦੇ ਵਿੱਚ ਨਾ ਆਪਾਂ ਬਹੁਤ ਲੋਕਾਂ ਨੂੰ ਮਿਲਦੇ ਹਾਂ ਅਤੇ ਕਈ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹਾਂ। ਹੋ ਸਕਦਾ ਬੀਤੇ ਦਿਨ ਦੇ ਵਿੱਚ ਕਈਆਂ ਨੇ ਸਾਡਾ ਦਿਲ ਦੁਖਾਇਆ ਹੋਵੇ ਜਾਂ ਸਾਡੇ ਕਾਰਨ ਕਈਆਂ ਦਾ ਦਿਲ ਦੁਖਿਆ ਹੋਵੇ। ਤਾਂ ਇਸ ਕਰਕੇ ਰਾਤ ਨੂੰ ਸੌਣ ਵੇਲੇ ਜੇ ਤੁਹਾਡੇ ਕੋਲੋਂ ਕਿਸੇ ਦਾ ਵੀ ਕੁਝ ਗਲਤ ਹੋਇਆ, ਕਿਸੇ ਦਾ ਦਿਲ ਦੁਖੀ ਹੋਇਆ, ਤੁਹਾਡੇ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਜੇਕਰ ਕਿਸੇ ਨੂੰ ਆਈ ਹੈ ਨਾ, ਤੁਸੀਂ ਪਹਿਲੀ ਕੋਸ਼ਿਸ਼ ਤਾਂ ਇਹ ਕਰੋ ਕਿ ਉਹਦੇ ਤੋਂ ਉਸੇ ਵੇਲੇ ਮਾਫੀ ਮੰਗ ਲਓ। ਜੇਕਰ ਤੁਸੀਂ ਮਾਫੀ ਨਹੀਂ ਮੰਗੀ ਤਾਂ ਮਨ ਰਾਹੀਂ ਮਾਫੀ ਜ਼ਰੂਰ ਮੰਗੋ, ਪ੍ਰਮਾਤਮਾ ਤੋਂ ਇਸ ਗਲਤੀ ਦੇ ਲਈ ਮਾਫੀ ਮੰਗੋ। ਅਤੇ ਜੇਕਰ ਤੁਹਾਡੇ ਨਾਲ ਕਿਸੇ ਨੇ ਕੁਝ ਗਲਤ ਕੀਤਾ ਹੈ, ਉਹਨੂੰ ਸੱਚੇ ਮਨੋਂ ਮਾਫ ਕਰ ਦਿਓ ਅਤੇ ਵਾਹਿਗੁਰੂ ਜੀ ਦੇ ਅੱਗੇ ਵੀ ਅਰਜ਼ੀ ਲਾ ਦਿਓ ਕਿ ਮਹਾਰਾਜ ਸੱਚਾ ਪਾਤਸ਼ਾਹ, ਮੈਂ ਇਹਨੂੰ ਮਾਫ ਕਰ ਦਿੱਤਾ ਹੈ, ਹੁਣ ਤੁਸੀਂ ਵੀ ਇਹਨੂੰ ਮਾਫ ਕਰ ਦਿਓ ਜੀ। ਸੰਗਤ ਜੀ, ਜਦੋਂ ਆਪਾਂ ਕਿਸੇ ਨੂੰ ਮਾਫ ਕਰਦੇ ਹਾਂ ਨਾ, ਅਸਲ ਦੇ ਵਿੱਚ ਅਸੀਂ ਉਹਨੂੰ ਮਾਫ ਨਹੀਂ ਕਰ ਰਹੇ ਹੁੰਦੇ ਜਿਹਨੇ ਸਾਡੇ ਨਾਲ ਕੁਝ ਮਾੜਾ ਕੀਤਾ, ਅਸੀਂ ਆਪਣੇ ਆਪ ਨੂੰ ਮਾਫ ਕਰ ਰਹੇ ਹੁੰਦੇ ਹਾਂ। ਕਿਉਂਕਿ ਜਿੰਨੀ ਦੇਰ ਤੱਕ ਉਹ ਦੁੱਖ ਦੇਣ ਵਾਲੀਆਂ ਗੱਲਾਂ, ਦੁੱਖ ਦੇਣ ਵਾਲੀਆਂ ਚੀਜ਼ਾਂ ਸਾਡੇ ਮਨ ਅੰਦਰ ਰਹਿੰਦੀਆਂ ਨੇ, ਸਾਡਾ ਮਨ ਦੁਖੀ ਹੁੰਦਾ ਰਹਿੰਦਾ। ਇਸ ਕਰਕੇ ਮਾਫ ਕਰਕੇ ਗੱਲ ਖਤਮ ਕਰ ਦਿਓ। ਤੇ ਜੋ ਵੀ ਮਾਲਕ ਨੇ ਤੁਹਾਨੂੰ ਦਾਤਾਂ ਦਿੱਤੀਆਂ ਨੇ, ਜੋ ਵੀ ਚੀਜ਼ ਤੁਹਾਡੇ ਘਰ ਦੇ ਵਿੱਚ ਆਈ ਹੋਵੇ, ਸੂਈ ਤੋਂ ਲੈ ਕੇ ਕਿਸੇ ਵੱਡੀ ਚੀਜ਼ ਤੱਕ, ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਜਦੋਂ ਮਾਲਕ ਦਾ ਸ਼ੁਕਰਾਨਾ ਕਰਕੇ ਸੌਵੋਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਹੋਈਆਂ ਗਲਤੀਆਂ ਦੇ ਲਈ ਮਾਫੀ ਮੰਗ ਕੇ ਸੌਵੋਗੇ, ਵਾਹਿਗੁਰੂ ਜੀ ਦਾ ਨਾਮ ਜਪ ਕੇ ਸੌਵੋਗੇ, ਤਾਂ ਯਕੀਨਨ ਹੀ ਅਗਲੀ ਆਉਣ ਵਾਲੀ ਸਵੇਰ ਬਹੁਤ ਸੋਹਣੀ ਹੋਵੇਗੀ, ਬੜਾ ਹੀ ਸੋਹਣਾ ਦਿਨ ਚੜ੍ਹੇਗਾ ਜਿਹੜਾ ਚਿੰਤਾਵਾਂ ਤੋਂ ਰਹਿਤ ਹੋਵੇਗਾ। ਇਸ ਕਰਕੇ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਣਾ ਹੈ, ਕਿਸੇ ਵੀ ਤਰ੍ਹਾਂ ਦਾ ਬੋਝ ਚਿੰਤਾ ਮਨ ਦੇ ਵਿੱਚ ਸੋਚਦਿਆਂ ਸੋਚਦਿਆਂ ਨਹੀਂ ਸੌਣਾ, ਕਿਉਂਕਿ ਜਿਹੜੀ ਗੱਲ, ਜਿਹੜਾ ਵਿਚਾਰ ਰਾਤ ਨੂੰ ਸੌਣ ਵੇਲੇ ਸਾਡੇ ਮਨ ਦੇ ਵਿੱਚ ਚੱਲ ਰਿਹਾ ਹੁੰਦਾ ਹੈ ਨਾ, ਉਹ ਪੂਰੀ ਰਾਤ ਹੀ ਸਾਡੇ ਮਨ ਅੰਦਰ ਚੱਲਦਾ ਰਹਿੰਦਾ ਹੈ। ਇਸ ਕਰਕੇ ਕੋਈ ਵੀ ਅਜਿਹੀ ਗੱਲ ਆਪਣੇ ਮਨ ਵਿੱਚ ਨਾ ਆਉਣ ਦਿਓ ਜੋ ਸਾਡਾ ਕਿਸੇ ਵੀ ਤਰ੍ਹਾਂ ਦੇ ਨਾਲ ਨੁਕਸਾਨ ਕਰਦੀ ਹੋਵੇ। ਇਸ ਕਰਕੇ ਗੁਰੂ ਗੁਰੂ ਕਰਦਿਆਂ ਸੌਣਾ ਹੈ। ਤੇ ਜਦੋਂ ਆਪਾਂ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਸੌਵਾਂਗੇ, ਪੂਰੀ ਰਾਤ ਹੀ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਨਾਮ ਚੱਲੇਗਾ। ਅਸੀਂ ਸੁੱਤਿਆਂ ਪਿਆਂ ਨੂੰ ਭਗਤੀ ਕਰ ਰਹੇ ਹੋਵਾਂਗੇ। ਮਿਹਨਤ ਘੱਟ ਤੇ ਫਲ ਜ਼ਿਆਦਾ ਮਿਲੇਗਾ, ਕਿਉਂਕਿ ਆਪਾਂ ਤਾਂ ਸਿਰਫ ਉਨੀ ਦੇਰ ਧਿਆਨ ਦੇਣਾ ਜਿੰਨੀ ਦੇਰ ਆਪਾਂ ਜਾਗ ਰਹੇ ਹਾਂ, ਪੰਜ ਦਸ ਮਿੰਟ, ਉਦੋਂ ਵਾਹਿਗੁਰੂ ਵਾਹਿਗੁਰੂ ਕਹਿਣਾ ਸ਼ੁਰੂ ਕਰਨਾ ਹੈ। ਬਾਕੀ ਦਾ ਵਾਹਿਗੁਰੂ ਵਾਹਿਗੁਰੂ ਆਪ ਹੀ ਚੱਲਦੇ ਰਹਿਣਾ ਹੈ। ਅਤੇ ਗੁਰੂ ਦੀ ਕਿਰਪਾ ਦੇ ਨਾਲ ਸਵੇਰੇ ਉੱਠਦਿਆਂ ਸਾਰ ਵੀ ਵਾਹਿਗੁਰੂ ਜੀ ਦਾ ਜਾਪ ਸਾਡੇ ਮਨ ਅੰਦਰ ਚੱਲਦਾ ਹੋਵੇਗਾ। ਰਾਤ ਨੂੰ ਨੀਂਦ ਵੀ ਸੋਹਣੀ ਆਵੇਗੀ, ਰਾਤ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਵੀ ਨਹੀਂ ਲੱਗੇਗਾ ਅਤੇ ਅੰਮ੍ਰਿਤ ਵੇਲੇ ਜਾਗ ਵੀ ਆਪਣੇ ਆਪ ਆ ਜਾਵੇਗੀ। ਤੇ ਜਾਗ ਆਉਣ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਆਲਸ ਸੁਸਤੀ ਵੀ ਨਹੀਂ ਘੇਰਾ ਪਾਵੇਗੀ। ਚੁਸਤੀ ਫੁਰਤੀ ਦੇ ਨਾਲ ਉੱਠੋਗੇ ਅਤੇ ਉੱਠ ਕੇ ਆਪਣੇ ਵਾਹਿਗੁਰੂ ਜੀ ਦਾ ਨਾਮ ਜਪ ਕੇ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੋਗੇ। ਸੋ ਇਹ ਤਿੰਨ ਕੰਮ ਜ਼ਰੂਰ ਕਰਨਾ ਹੈ: ਵਾਹਿਗੁਰੂ ਜੀ ਦਾ ਨਾਮ ਜਪਣਾ, ਵਾਹਿਗੁਰੂ ਜੀ ਤੋਂ ਹੋਈਆਂ ਗਲਤੀਆਂ ਦੇ ਲਈ ਮਾਫੀ ਮੰਗਣੀ ਆ ਅਤੇ ਦਿੱਤੀਆਂ ਦਾਤਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਇਹ ਬੇਨਤੀਆਂ ਵੀ ਜ਼ਰੂਰ ਪ੍ਰਵਾਨ ਕਰ ਲੈਣੀਆਂ।